ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਦੇ ਵਿੱਚ। ਗ੍ਰੇਟ ਸਾਇੰਟਿਸਟ ਦੇ ਸੀਰੀਜ਼ ਦੇ ਵਿੱਚ ਐਪੀਸੋਡ ਨੰਬਰ ਤਿੰਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਅੱਜ ਅਸੀਂ ਪੰਜਾਬ ਦੇ ਇੱਕ ਮਹਾਨ ਵਿਗਿਆਨਿਕ, ਇੱਕ ਸਿੱਖ ਵਿਗਿਆਨਿਕ ਪੰਜਾਬੀ ਦੀ ਜ਼ਿੰਦਗੀ ਦੇ ਉੱਤੇ ਚਰਚਾ ਕਰਾਂਗੇ, ਡਾਕਟਰ Narinder Singh Kapany। ਤੋਂ ਇਹਨਾਂ ਦਾ ਸਾਇੰਸ ਨੂੰ ਕੀ ਕੰਟਰੀਬਿਊਸ਼ਨ ਹੈ ਅਤੇ ਇਹ ਇੱਕ ਐਸੇ ਅਨਟੋਲਡ ਹੀਰੋ ਹੈ ਜਿਨ੍ਹਾਂ ਨੂੰ ਅੰਡਰ ਐਸਟੀਮੇਟ ਕੀਤਾ ਗਿਆ, ਨੋਬਲ ਪ੍ਰਾਈਜ਼ ਡਿਜ਼ਰਵ ਕਰਦੇ ਸੀ, ਪਰ ਇਹਨਾਂ ਦੀ ਰਿਸਰਚ ਜੋ ਹੈ ਉਹਦਾ ਕ੍ਰੈਡਿਟ ਕੋਈ ਹੋਰ ਲੈ ਜਾਂਦਾ। ਇਹ ਸਾਰੀ ਕਹਾਣੀ ਅੱਜ ਦੇ ਇਸ ਵੀਡੀਓ 'ਚ ਦੱਸਾਂਗਾ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਸਾਡੇ ਪੰਜਾਬੀ ਜੋ ਵਿਦਿਆਰਥੀ ਹੈ, ਇਹਨਾਂ ਨੂੰ ਆਪਣੇ ਪੰਜਾਬੀ ਨਾਇਕਾਂ ਦਾ ਪਤਾ ਲੱਗੇ ਕਿ ਸਾਡੇ ਜੋ ਪੰਜਾਬੀ ਹੈ ਉਹ ਐਜੂਕੇਸ਼ਨ ਦੇ ਵਿੱਚ, ਸਾਇੰਸ ਦੇ ਵਿੱਚ ਉਹਨਾਂ ਨੇ ਕਿੰਨੀਆਂ ਮੱਲਾਂ ਮਾਰੀਆਂ ਨੇ। ਸੋ ਕੋਸ਼ਿਸ਼ ਇਹੀ ਰਹੇਗੀ ਕਿ ਆਉਣ ਵਾਲੇ ਐਪੀਸੋਡ ਦੇ ਵਿੱਚ ਆਪਣੇ ਪੰਜਾਬੀ ਵਿਗਿਆਨਿਕ ਜੋ ਨੇ ਉਹਨਾਂ ਦੇ ਉੱਤੇ ਤੁਹਾਨੂੰ ਵੀਡੀਓ ਮਿਲਣ। ਤੋਂ ਸ਼ੁਰੂ ਕਰਦੇ ਹਾਂ ਜੀ। ਡਾਕਟਰ Narinder Singh ਜੋ ਕਪੈਨੇ ਹੈ, ਉਹ ਪੰਜਾਬ ਦੇ ਵਿੱਚ ਉਹਨਾਂ ਦਾ ਜਨਮ ਇਕੱਤੀ ਅਕਤੂਬਰ ਉੱਨੀ ਸੌ ਛੱਬੀ ਨੂੰ ਮੋਗਾ ਜੋ ਜ਼ਿਲ੍ਹਾ ਹੈ ਉਹਦੇ 'ਚ ਹੁੰਦਾ ਹੈ। ਉਹਨਾਂ ਦਾ ਬੇਸਿਕਲੀ ਸਾਇੰਸ ਦੇ ਵਿੱਚ ਕਾਫੀ ਇੰਟਰਸਟ ਸੀ ਸ਼ੁਰੂ ਤੋਂ ਹੀ। ਸੋ ਉਹਨਾਂ ਨੇ ਜੋ ਆਪਣੇ ਸਕੂਲ ਦੀ ਐਜੂਕੇਸ਼ਨਸ ਹੈ ਉਹ ਦੇਹਰਾਦੂਨ ਤੋਂ ਕੀਤੀ ਸਕੂਲ ਤੋਂ। ਉੱਥੇ ਜੋ ਆਪਣੀ ਸਕੂਲਿੰਗ ਕਰਦੇ ਸੀ ਤਾਂ ਆਪਣੇ ਅਧਿਆਪਕ ਨੂੰ ਇੱਕ ਤਹਿ ਪੁੱਛਦੇ ਹੈ, ਅਧਿਆਪਕ ਕਹਿੰਦਾ ਹੈ ਕਿ ਜੋ ਪ੍ਰਕਾਸ਼ ਹੈ, ਲਾਈਟ ਹੈ, ਇੱਕ ਸਟਰੇਟ ਲਾਈਨ 'ਚ ਚੱਲਦੀ ਹੈ। ਅਤੇ ਉਹ ਕਹਿੰਦੇ ਹੈ ਕਿ ਸਰ, ਲਾਈਟ ਨੂੰ ਅਸੀਂ ਟੇਢਾ ਵੀ ਕਰ ਸਕਦੇ ਹਾਂ, ਬੈਂਡ ਕਰ ਸਕਦੇ ਹਾਂ। ਤਾਂ ਇਹਦਾ ਜੋ ਸਵਾਲ ਜਦੋਂ ਪੁੱਛਦੇ ਹੈ Narinder Singh ਜੀ, ਅਤੇ ਉਹਨਾਂ ਦੇ ਅਧਿਆਪਕ ਗੁੱਸਾ ਹੁੰਦੇ ਆ ਤਾਂ ਉਹਨਾਂ ਨੂੰ ਪਨਿਸ਼ਮੈਂਟ ਦਿੰਦੇ ਆ। ਪਰ ਇਹਨਾਂ ਦੇ ਮਨ ਦੇ ਵਿੱਚ ਇਹ ਯਾਦ ਸੀ ਕਿ ਮੈਂ ਇਹਨੂੰ ਬੈਂਡ ਕਰਾਂਗਾ ਅਤੇ ਇਹ'ਤੇ ਰਿਸਰਚ ਕਰਾਂਗਾ। ਬਚਪਨ ਦੇ ਵਿੱਚ ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਕੈਮਰਾ ਲਿਆ ਕੇ ਦਿੰਦੇ ਆ, ਕੋਡਿਕ ਕੈਮਰਾ, ਅਤੇ ਇਹ ਉਹਨੂੰ ਖੋਲ੍ਹ ਕੇ ਦੇਖਦੇ ਆ ਕਿ ਕੈਮਰਾ ਕੰਮ ਕਿਵੇਂ ਕਰਦਾ। ਸੋ ਇਹਨਾਂ ਦਾ ਸ਼ੁਰੂ ਤੋਂ ਹੀ ਮਸ਼ੀਨਾਂ ਦੇ ਵਿੱਚ ਇੰਟਰਸਟ ਸੀ, ਸਾਇੰਸ ਦੇ ਵਿੱਚ ਇੰਟਰਸਟ ਸੀ ਅਤੇ ਉਹਦੇ ਉੱਤੇ ਇਹ ਆਪਣਾ ਜੋ ਜੀਵਨ ਹੈ ਡੈਡੀਕੇਟ ਕਰਦੇ ਆ। ਇਹਨਾਂ ਦੀ ਜੋ ਐਜੂਕੇਸ਼ਨ ਪਲੱਸ ਟੂ ਦੇ ਬਾਅਦ ਆਗਰਾ ਯੂਨੀਵਰਸਿਟੀ ਚਲੇ ਜਾਂਦੇ ਆ। ਆਗਰਾ ਕਾਲਜ ਦੇ ਵਿੱਚ ਇਹ ਆਪਣਾ ਬੀ ਐੱਸ ਸੀ ਕਰਦੇ ਆ। ਬੀ ਐੱਸ ਸੀ ਕਰਨ ਦੇ ਬਾਅਦ ਇਹਨਾਂ ਨੂੰ ਔਫਰ ਆਉਂਦੀ ਹੈ ਕਿ Indian Ordnance Factory Services I O F S ਦੇ ਵਿੱਚ ਇਹ ਆਪਣਾ ਸੇਵਾ ਨਿਭਾਉਂਦੇ ਆ। ਉੱਥੇ ਆਪਣਾ ਜੋ ਸਾਇੰਸ ਦਾ ਟੈਲੈਂਟ ਸੀ ਉੱਥੇ ਸ਼ੋਅ ਕਰਦੇ ਆ ਅਤੇ ਇਹਨਾਂ ਦਾ ਇੰਟਰਸਟ ਸੀ ਕਿ ਇਹਨਾਂ ਟੈਲੀਕਮਿਊਨੀਕੇਸ਼ਨ, ਕਮਿਊਨੀਕੇਸ਼ਨ ਦੇ ਉੱਤੇ ਕੰਮ ਕਰਨਾ ਚਾਹੁੰਦੇ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਕਮਿਊਨੀਕੇਸ਼ਨ ਜੋ ਹੈ ਇੰਨੀ ਵੀਕ ਸੀ ਅਤੇ ਇੰਗਲੈਂਡ ਦੀ ਉਹ ਫੋਰਸ ਸੀ, ਉਹਦੀ ਕਮਿਊਨੀਕੇਸ਼ਨ ਬਹੁਤ ਜ਼ਿਆਦਾ ਸੀ ਅਤੇ ਇਹ ਆਪਣੀ ਭਾਰਤੀ ਸੈਨਾ ਦੇ ਵਾਸਤੇ ਅਜਿਹੀਆਂ ਚੀਜ਼ਾਂ ਤਿਆਰ ਕਰਨਾ ਚਾਹੁੰਦੇ ਸੀ ਕਿ ਇਹ ਕਮਿਊਨੀਕੇਸ਼ਨ ਨੂੰ ਹੋਰ ਵਧੀਆ ਕਰ ਸਕਣ ਅਤੇ ਸਾਡੀ ਜੋ ਆਰਮੀ ਹੈ ਉਹ ਸਟਰੋਂਗ ਹੋ ਸਕੇ। ਤੋ ਉਹਦੇ ਉੱਥੇ ਕੰਮ ਕਰਦੇ ਆ ਅਤੇ ਆਪਣੀ ਰਿਸਰਚ ਕਰਦੇ ਆ। ਬਾਅਦ ਵਿੱਚ ਇਹ London, Imperial College of London ਚਲੇ ਜਾਂਦੇ ਆ, ਉੱਥੇ ਆਪਣੀ ਐਮ ਐਸ ਸੀ ਕਰਦੇ ਆ ਅਤੇ ਐਮ ਐਸ ਸੀ ਕਰਦੇ ਦੌਰਾਨ ਇਹ ਆਪਣੀ ਜੋ ਰਿਸਰਚ ਹੈ ਆਪਟੀਕਲ ਫਾਈਬਰ ਦੇ ਉੱਤੇ ਕਰਦੇ ਆ ਅਤੇ ਉੱਥੇ ਹੋਪਕਿਨ ਨਾਂ ਦੇ ਵਿਗਿਆਨਿਕ ਜੋ ਹੈ, ਰੋਨਾਲਡ ਹੋਪਕਿਨ, ਉਹਨਾਂ ਦੇ ਨਾਲ ਰਿਸਰਚ ਕਰਦੇ ਆ। ਉਹ ਆਲਰੇਡੀ ਆਪਟੀਕਲ ਫਾਈਬਰ ਦੇ ਉੱਤੇ ਕੰਮ ਕਰ ਰਹੇ ਸੀਗੇ, ਲਾਈਟ ਦੇ ਨਾਲ ਅਸੀਂ ਕਮਿਊਨੀਕੇਸ਼ਨ ਕਿੱਦਾਂ ਕਰ ਸਕਦੇ ਹਾਂ, ਸੰਚਾਰ ਕਿਵੇਂ ਕਰ ਸਕਦੇ ਹਾਂ। ਅਤੇ ਉਹਨਾਂ ਦੀ ਥਿਊਰੀ ਸੀ ਐਬਰੇਸ਼ਨਸ। ਐਬਰੇਸ਼ਨਸ ਤੁਸੀਂ ਪੜ੍ਹਿਆ ਹੈਗਾ, ਜੋ ਬਲਰਿੰਗ ਹੁੰਦੀ ਹੈ ਲੈਂਸ ਦੇ ਵਿੱਚ, ਬਲਰ ਇਮੇਜ ਬਣਦਾ ਹੈ ਸਾਈਡ 'ਤੇ, ਉਹਦੇ ਉੱਤੇ ਕੰਮ ਕਰ ਰਹੇ ਸੀ, ਉਹਨੂੰ ਕਿੱਦਾਂ ਇੰਪਰੂਵ ਕਰ ਸਕਦੇ ਹਾਂ ਐਬਰੇਸ਼ਨ ਨੂੰ। ਸੋ ਹੋਪਕਿਨ ਦੀ ਥਿਊਰੀ 'ਤੇ ਕੰਮ ਕਰਦੇ ਆ ਅਤੇ ਜਦੋਂ ਨਰਿੰਦਰ ਸਿੰਘ ਜੀ ਦਾ ਪਤਾ ਲੱਗਦਾ ਕਿ ਇਹ ਆਪਟੀਕਲ ਫਾਈਬਰ ਦੇ ਉੱਤੇ ਕੰਮ ਕਰ ਰਿਹਾ, ਅਤੇ ਉਹਨਾਂ ਦੇ ਨਾਲ ਟਾਈ ਅਪ ਕਰਦੇ ਆ ਅਤੇ ਕਾਫੀ ਸਮਾਂ ਉੱਥੇ ਰਿਸਰਚ ਕਰਦੇ ਆ ਅਤੇ ਨਾਲ ਉੱਥੇ ਪੀ ਐਚ ਡੀ ਕਰਦੇ ਆ ਅਤੇ ਆਪਟੀਕਲ ਫਾਈਬਰ ਦੇ ਉੱਤੇ ਕੰਮ ਕਰਦੇ ਆ। Bending of light, total internal reflection, ਤੁਸੀਂ ਫਿਜ਼ਿਕਸ 'ਚ ਪੜ੍ਹਿਆ ਹੋਇਆ ਕਿ ਲਾਈਟ ਨੂੰ ਕਿਸੇ ਕ੍ਰਿਟੀਕਲ ਐਂਗਲ ਤੋਂ ਜ਼ਿਆਦਾ ਜਦੋਂ ਅਸੀਂ ਇੰਸੀਡੈਂਟ ਕਰਦੇ ਹਾਂ ਤਾਂ ਲਾਈਟ ਉਸੇ ਮੀਡੀਅਮ 'ਚ ਹੀ ਉਹ ਘੁੰਮਦੀ ਰਹਿੰਦੀ ਹੈ, ਰਿਫਰੈਕਟ ਨਹੀਂ ਹੁੰਦੀ। ਸੋ ਉਹਦੇ 'ਤੇ ਕੰਮ ਕਰਦੇ ਆ, ਪਰ ਇਹਨਾਂ ਦਾ ਜੋ ਮਨਮੁਟਾਵ ਆਪਸ ਵਿੱਚ ਰਹਿੰਦਾ ਅਤੇ ਉਹ ਇਹਨਾਂ ਦੀ ਜੋ ਰਿਸਰਚ ਹੈ, ਉੱਥੇ ਇੱਕ ਹੋਰ ਉਸ ਵੇਲੇ ਚਾਈਨਾ ਦਾ ਵਿਗਿਆਨਿਕ ਕੰਮ ਕਰਦਾ ਉਹ ਇਹਨਾਂ ਦੀ ਰਿਸਰਚ ਦਾ ਕ੍ਰੈਡਿਟ ਲੈ ਜਾਂਦਾ ਅਤੇ ਉਹ ਨੋਬਲ ਪ੍ਰਾਈਜ਼ ਲੈ ਜਾਂਦਾ। ਇਹਨਾਂ ਦੇ ਜੋ ਰਿਸਰਚ ਪੇਪਰ ਹੈ ਉਹ ਪੜ੍ਹਦਾ। ਇਹ ਇੱਥੇ ਵਿਗਿਆਨਿਕ ਦੱਸਿਆ, ਕੋਇਲ ਨਾਂ ਦੇ ਵਿਗਿਆਨਿਕ ਸੀ, ਤੋ ਇਹਨੂੰ ਨੋਬਲ ਪ੍ਰਾਈਜ਼ ਦੇ ਦਿੱਤਾ ਜਾਂਦਾ, ਯਾਨੀ ਦੋਵਾਂ ਦੀ ਲੜਾਈ ਦੇ ਵਿੱਚ ਤੀਸਰਾ ਫਾਇਦਾ ਲੈ ਜਾਂਦਾ। ਸੋ ਇਹਦੇ ਵਿੱਚ ਉਹਨਾਂ ਨੂੰ ਕਾਫੀ ਨੁਕਸਾਨ ਹੋ ਜਾਂਦਾ ਅਤੇ ਉਹ ਜੋ ਵਿਗਿਆਨਿਕ, ਚਾਈਨੀ ਵਿਗਿਆਨਿਕ ਸੀ, ਉਹ ਕੀ ਕਰਦਾ ਹੈ, ਉਹ ਬੇਸਿਕਲੀ ਇਹਨਾਂ ਦੇ ਰਿਸਰਚ ਪੇਪਰ ਨੂੰ ਪੜ੍ਹ ਕੇ ਥੋੜ੍ਹੀ ਮੋਡੀਫਿਕੇਸ਼ਨ ਕਰ ਦਿੰਦਾ ਕਿ ਅਸੀਂ ਆਪਟੀਕਲ ਫਾਈਬਰ ਨੂੰ ਕਿਸ ਤਰ੍ਹਾਂ ਵਧੀਆ ਇੰਪਰੂਵ ਕਰ ਸਕਦੇ ਹਾਂ, ਯਾਨੀ ਗਲਾਸ ਦੇ ਵਿੱਚ ਇੰਪਿਉਰਿਟੀਜ਼ ਨੂੰ ਘੱਟ ਕਰਕੇ ਅਸੀਂ ਉਹਦੇ ਵਿੱਚ ਸਪੀਡ ਆਫ ਲਾਈਟ ਨੂੰ ਅਸੀਂ ਕਿਸ ਤਰ੍ਹਾਂ ਇਨਹਾਂਸ ਕਰਕੇ ਕਿੱਦਾਂ ਕਮਿਊਨੀਕੇਸ਼ਨ ਅਸੀਂ ਦੂਰ ਤੱਕ ਲਿਜਾ ਸਕਦੇ ਹਾਂ। ਸੋ ਇਹ ਉਹਨਾਂ ਨੂੰ ਬਹੁਤ ਜ਼ਿਆਦਾ ਝਟਕਾ ਲੱਗਦਾ ਹੈ ਅਤੇ ਇਹ ਅਸਲ 'ਚ ਡਿਜ਼ਰਵ ਇਹੀ ਕਰਦੇ ਸੀ ਅਤੇ ਇਹਨਾਂ ਨੂੰ ਫਾਦਰ ਆਫ ਫਾਈਬਰ ਆਪਟਿਕਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਪਰ ਇਹ ਨੋਬਲ ਪ੍ਰਾਈਜ਼ ਇਹਨਾਂ ਨੂੰ ਨਹੀਂ ਮਿਲਦਾ। ਉਹੀ ਲੜਾਈ ਝਗੜੇ ਦੇ ਵਿੱਚ ਹੋਪਕਿਨ ਦੇ ਨਾਲ ਵਿਵਾਦ ਹੋ ਜਾਂਦਾ ਅਤੇ ਤੀਸਰਾ ਬੰਦਾ ਫਾਇਦਾ ਲੈ ਜਾਂਦਾ। ਪਰ ਫਿਰ ਵੀ ਇਹ ਹਤਾਸ਼ ਨਹੀਂ ਹੁੰਦੇ, ਫਿਰ ਯੂ ਐਸ ਏ ਜਾ ਕੇ ਸੈਟਲ ਹੋ ਜਾਂਦੇ ਆ ਅਮੈਰੀਕਾ ਦੇ ਵਿੱਚ, ਉੱਥੇ ਐਜ਼ ਏ ਪ੍ਰੋਫੈਸਰ ਕੰਮ ਕਰਦੇ ਆ ਅਤੇ ਇਹਨਾਂ ਨੇ ਆਪਣੇ ਜ਼ਿੰਦਗੀ ਦੇ ਵਿੱਚ ਇੱਕ ਸੌ ਵੀਹ ਪੇਟੈਂਟ ਬਣਾਏ, ਟੈਕਨੋਲੋਜੀ ਤਿਆਰ ਕੀਤੀ ਜਿਹਨਾਂ ਦੇ ਨਾਂ 'ਤੇ ਪੇਟੈਂਟ ਹੈ। ਤੋਂ ਬਾਅਦ ਵਿੱਚ ਇੰਟਰਪ੍ਰੀਨਰਸ਼ਿਪ ਵਿੱਚ ਲੱਗ ਜਾਂਦੇ, ਉਦਯੋਗਪਤੀ ਬਣ ਜਾਂਦੇ ਆ, ਬਿਜ਼ਨਸਮੈਨ ਬਣ ਜਾਂਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਕੰਮ ਦੀ ਜੋ ਕ੍ਰੈਡੀਬਿਲਟੀ ਹੈ ਉਹ ਇੰਡੀਆ ਦੇ ਵਿੱਚ ਨਹੀਂ ਮਿਲੇਗੀ। ਇੰਡੀਅਨਸ ਨੂੰ, ਪੰਜਾਬੀ ਸਿੱਖ ਨੂੰ ਪਿੱਛੇ ਰੱਖਿਆ ਜਾਂਦਾ, ਪਰ ਇਹ ਆਪਣੇ ਆਪ ਨੂੰ ਉਭਾਰ ਕੇ ਲੈ ਜਾਂਦੇ ਆ ਅਤੇ ਕਮਿਊਨੀਕੇਸ਼ਨ ਦੇ ਵਿੱਚ ਇਹ ਕਾਫੀ ਜ਼ਿਆਦਾ ਇਨਵੈਂਸ਼ਨਸ ਕਰਦੇ ਆ, ਆਪਟੀਕਲ ਫਾਈਬਰਸ ਦੀ ਕੰਪਨੀ ਬਣਾਉਂਦੇ ਆ ਅਤੇ ਇਹਨਾਂ ਨੇ ਸਿੱਖ ਇੰਟਰਨੈਸ਼ਨਲ ਸਿੱਖ ਫਾਊਂਡੇਸ਼ਨ ਵੀ ਬਣਾਈ, ਜਿਹਦੇ ਵਿੱਚ ਉਹ ਪੰਜਾਬੀਆਂ ਅਤੇ ਸਿੱਖਾਂ ਦੀ ਕਾਫੀ ਹੈਲਪ ਕਰਦੇ ਸੀ। ਸੋ ਇਹ ਸੀ ਜੀ ਡਾਕਟਰ Narinder Singh Kapany। ਇਹਨਾਂ ਨੂੰ ਜੋ ਹੈ ਪਦਮ ਵਿਭੂਸ਼ਣ, ਜੋ ਹੈ ਸੈਕਿੰਡ ਹਾਈਐਸਟ ਸਿਵਲੀਅਨ ਅਵਾਰਡ ਵੀ ਦਿੱਤਾ ਜਾਂਦਾ ਹੈ ਇੰਡੀਅਨ ਗੌਰਮੈਂਟ ਦੇ ਵੱਲੋਂ। ਅਤੇ ਇਹਨਾਂ ਨੂੰ ਅਨਲਿਸਟ ਜੋ ਹੈ ਨਹੀਂ ਕੀਤਾ ਗਿਆ, ਇਹ ਹਮੇਸ਼ਾ ਯਾਨੀ ਅਨਟੋਲਡ ਹੀ ਰਹੇ, ਪਰ ਇਹਨਾਂ ਨੇ ਆਪਣੀ ਮਿਹਨਤ ਨੂੰ ਪਿੱਛੇ ਨਹੀਂ ਲਿਜਾਣ ਦਿੱਤਾ। ਇਹਨਾਂ ਨੇ ਆਪਣੀ ਕਾਫੀ ਮਿਹਨਤ ਕੀਤੀ ਅਤੇ ਆਪਣਾ ਟੈਲੈਂਟ ਪੂਰੀ ਦੁਨੀਆ ਨੂੰ ਦੱਸਿਆ। ਅੱਜ ਵੀ ਇਹਨਾਂ ਦੇ ਨਾਂ 'ਤੇ ਕਾਫੀ ਟੈਕਨੋਲੋਜੀਜ਼ ਬਣਦੀ ਹੈ। ਜੋ ਅਸੀਂ five G super speed internet ਚਲਾਉਂਦੇ ਹਾਂ, ਇਹਨਾਂ ਦੀ ਹੀ ਅਸਲ ਦੇ ਵਿੱਚ ਦੇਣ ਹੈ। ਸੋ ਐਸੇ ਮਹਾਨ ਪੰਜਾਬੀ ਨੂੰ ਮੇਰਾ ਨਮਨ ਹੈ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਸੋ ਹੋਰ ਵੀ ਇਹਨਾਂ ਦੇ ਬਾਰੇ ਤੁਸੀਂ ਨੈੱਟ ਦੇ ਉੱਤੇ ਪੜ੍ਹ ਸਕਦੇ ਹੋ। ਇਹਨਾਂ ਦੀ ਡੈਥ ਜੋ ਹੈ ਨਾਈਨਟੀ ਫੋਰ ਈਅਰ ਦੀ ਓਲਡ ਏਜ ਦੇ ਵਿੱਚ ਚਾਰ ਦਸੰਬਰ ਦੋ ਹਜ਼ਾਰ ਵੀਹ ਨੂੰ ਕੈਲੀਫੋਰਨੀਆ ਦੇ ਵਿੱਚ ਹੁੰਦੀ ਹੈ। ਇਹ ਇੱਕ ਯੂ ਐਸ ਏ ਦੇ ਸਿਟੀਜ਼ਨਸ਼ਿਪ ਦੇ ਅਤੇ ਯੂ ਐਸ ਏ ਦੇ ਵਿੱਚ ਰਹਿੰਦੇ ਆ, ਇੰਡੀਅਨ ਵੀ ਐਜ਼ ਯੂ ਐਸ ਏ ਵੀ। ਸੋ ਕਾਫੀ ਇਹਨਾਂ ਦੀ ਪ੍ਰੋਪਰਟੀਜ਼ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਬਣਾਈ। ਇਹਨਾਂ ਦੇ ਬੱਚੇ ਕਾਫੀ ਅੱਗੇ ਬੁਲੰਦੀਆਂ ਨੂੰ ਛੂਹ ਰਹੇ ਆ। ਇਹਨਾਂ ਦਾ ਇੱਕ ਬੇਟਾ, ਇੱਕ ਬੇਟੀ ਹੈ। ਸੋ ਵਾਈਫ ਇਹਨਾਂ ਦੀ ਇਹਨਾਂ ਦੇ ਜੋ ਟਰਸਟ ਨੂੰ ਚਲਾਉਂਦੇ ਆ, ਇਹਨਾਂ ਦੀ ਕੰਪਨੀਜ਼ ਨੂੰ ਸਾਂਭਦੇ ਆ। ਸੋ ਇਹਨਾਂ ਤੋਂ ਸਾਨੂੰ ਇਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਨੂੰ ਆਪਣੀਆਂ ਫੇਲੀਅਰ ਤੋਂ ਨਹੀਂ ਹਾਰਨਾ ਚਾਹੀਦਾ, ਸਗੋਂ ਆਪਣੇ ਟੈਲੈਂਟ ਨੂੰ ਉਭਾਰਨਾ ਚਾਹੀਦਾ, ਉਹਦੇ 'ਤੇ ਕੰਮ ਕਰਨਾ ਚਾਹੀਦਾ। ਸੋ ਇਹਨਾਂ ਦੀ ਬਦੌਲਤ ਹੀ ਇੰਡੀਆ, ਜੋ ਇੰਡੀਅਨ ਫੋਰਸ ਹੈ, ਉਹਦੇ 'ਚ ਕਮਿਊਨੀਕੇਸ਼ਨਸ ਦੀਆਂ ਐਸੀਆਂ ਟੈਕਨੀਕਸ ਆਈਆਂ ਨੇ, ਇਹਨਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਐਮੂਨੀਸ਼ਨ ਨੂੰ ਬਣਾਉਣ ਦੇ ਵਿੱਚ ਟੈਕਨੋਲੋਜੀ ਨੂੰ ਕਾਫੀ ਜ਼ਿਆਦਾ ਇਹਨਾਂ ਨੇ ਅੱਗੇ ਲੈ ਕੇ ਗਏ ਨੇ। ਸੋ ਐਸੇ ਮਹਾਨ ਪੰਜਾਬੀ ਨੂੰ ਮੇਰਾ ਨਮਨ ਹੈ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਮਹਾਨ ਵਿਗਿਆਨਿਕ ਦੇ ਉੱਤੇ ਮੈਂ ਵੀਡੀਓ ਲੈ ਕੇ ਆਵਾਂਗਾ। ਕੋਸ਼ਿਸ਼ ਰਹੇਗੀ ਕਿ ਪੰਜਾਬੀ ਜੋ ਸਾਡੇ ਨਾਇਕ ਨੇ, ਉਹਨਾਂ ਨੂੰ ਇਸ ਵੀਡੀਓ ਸੀਰੀਜ਼ ਦੇ ਵਿੱਚ ਸ਼ਾਮਲ ਕੀਤਾ ਜਾਵੇ, ਤਾਂ ਕਿ ਸਾਡੇ ਵਿਦਿਆਰਥੀਆਂ ਨੂੰ ਇਹਨਾਂ ਬਾਰੇ ਪਤਾ ਲੱਗੇ। Thank you very much, have a nice day.